ਮੁਬਾਰਕ ਹੋਏ ਸਰਕਾਰ ਨੂੰ ਲੋਕਾਂ ਦਾ ਫਤਵਾ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੇਸ਼ ਦੇ ਲੋਕਾਂ ਨੇ ਇੱਕ ਸਟਰੋਂਗ ਆਪੋਜੀਸ਼ਨ ਵਾਸਤੇ ਉਹਨਾਂ ਨੇ ਆਪਣੀ ਵੋਟ ਪਾਈ ਹੈ ਕਿ ਸਰਕਾਰ ਤੇ ਜਿਹੜੇ ਕੰਮਕਾਰ ਸਿਗੇ ਲੇਕਿਨ ਜਿਸ ਤਰੀਕੇ ਦੇ ਨਾਲ ਮਨਧੜੰਗ ਜੋ ਬਿਲ ਹੁੰਦਾ ਸੀ ਪਾਸ ਕਰ ਦਿੰਦੇ ਸੀ ਬਿਨਾਂ ਡਿਬੇਟ ਦੇ ਨਾਲ ਘੱਟ ਤੋਂ ਘੱਟ ਉਸ ਆਲਾ ਬਦ ਹੋਗਾ ਤਾਂ ਮੈਂ ਉਮੀਦ ਕਰਦੀ ਆ ਕਿ ਲੋਕਾਂ ਦੀ ਉਮੀਦਾਂ ਚ ਪੂਰੇ ਉਤਰਨਗੇ ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈਗਾ ਮੈਂ ਆਸ ਕਰਦੀ ਹਾਂ ਕਿ ਸਾਡੇ ਪੰਜਾਬ ਦੇ ਨਾਲ ਵੀ ਇਨਸਾਫ ਕਰਨਗੇ ਕਿਉਂਕਿ ਹਾਲਾਂਕਿ ਪਿਛਲੇ 4-5 ਸਾਲਾਂ ਤੋਂ ਕਿਸੇ ਬਜਟ 'ਚ ਪੰਜਾਬ ਦਾ ਨਾਟਕ ਨਹੀਂ ਸੀ ਪਰ ਹੁਣ ਮੈਂ ਦੇਖਿਆ ਕਿ ਉਸ ਉਹਨਾਂ ਦੇ ਜਿੰਨੇ ਲੋਕ ਕਾਮਯਾਬ ਹੋਏ ਨੇ ਭਾਜਪਾ ਦੇ ਨਾਹੀਂ ਉਹਦੇ ਵਿੱਚ ਕੋਈ ਸਿੱਖ ਹੈ ਨਾਹੀਂ ਉਹਦੇ ਵਿੱਚ ਕੋਈ ਜੈਨ ਜਾਂ 크ਿਸਚਨ ਜਾਂ ਮੁਸਲਮ ਹੈ ਸੋ ਮਾਈਨੋਰਟੀਜ਼ ਨੂੰ ਤਾਂ ਬਿਲਕੁਲ ਬਾਹਰ ਕਰਤਾ ਲੇਕਿਨ ਇਹਨਾਂ ਘੱਟ ਗਿਣਤੀਆਂ ਦਾ ਦੇਸ਼ ਵਿੱਚ ਬਹੁਤ ਵੱਡਾ ਯੋਗਦਾਨ ਹੈ ਖਾਸ ਤੌਰ 'ਤੇ ਸਾਡੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦੇਸ਼ ਦਾ ਢਿੱਡ ਪਰਾਂ ਦਾ ਬਹੁਤ ਵੱਡਾ ਕੰਮ ਕਰਦੇ ਨੇ ਮੈਂ ਉਮੀਦ ਕਰਦੀ ਆ ਇਹ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਨਸਾਫ ਕਰਨਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਕਰਨ ਰੱਖਣ ਵਾਸਤੇ ਇਹ ਜਿਹੜੀ ਉਹਨਾਂ ਦੀ ਭਰਾ ਮਾਰੂ ਨੀਤੀ ਹੈ ਉਹਨੂੰ ਪੰਜਾਬ 'ਚ ਇੱਥੇ ਨਹੀਂ ਲਾਗੂ ਕਰਨਗੇ ਰਾਹੁਲ ਗਾਂਧੀ ਨੂੰ ਬ੍ਰਿਟ ਦੇ ਅੰਦਰ ਇਤਨਾ ਚਲ ਰਿਹਾ ਹੈ ਕਿਵੇਂ ਲਾਗਤੋਂ ਚਲੋ ਮੁਬਾਰਕ ਹੋ ਜੋ ਵੀ ਜੋ ਵੀ ਜਿੰਨੂ ਮਰਜ਼ੀ ਚੁਣ ਲੈ ਸਾਡਾ ਕਿਲਾ ਨਾ ਦੇ ਨਾ ਚਲੋ ਮਾੜ ਤਾਂ ਦੱਸ ਤੋ ਅੱਜ ਦੇਖੋ ਸਾਭ ਦੀ ਮੰਗ ਕੀਤੀ ਹੈ ਬਿਲਕੁਲ ਸਭ ਮਾੜ ਦੇ ਲੋਕਾਂ ਨੇ ਵੈਸੇ ਤਾਂ ਗਿਫਟ ਤਾਂ ਮੈਨੂੰ ਮਿਲਣਾ ਚਾਹੀਦਾ ਹੈ ਵਧਾਈ ਤਾਂ ਮੈਨੂੰ ਦੇ ਨਹੀਂ ਸੀਗੀ ਲੇਕਿਨ ਗਿਫਟ ਆਪ ਹੀ ਲੈ ਗਏ ਇਹਨਾਂ ਨੇ ਸੇਖੋ ਸਾਭ ਦੀ ਮੰਗ ਕੀਤੀ ਸੀ ਮੈਂ ਧੰਨਵਾਦੀ ਹਾਂ ਕਿ ਜਿੱਥੇ ਇਸ ਹਲਕੇ 'ਚ ਬਹੁਤ ਵੱਡੀ ਸਾਜ਼ਿਸ਼ ਜਿਹੜੀ ਭਾਜਪਾ ਵੱਲੋਂ ਖੇਡੀ ਗਈ ਸੀ ਕਿ ਬਹੁਤ ਵੱਡੀ ਘਾਟ ਹੋਏ ਅਕਾਲੀ ਦਲ ਨੂੰ ਉਸ ਘਾਟ ਨੂੰ ਸਾਡੇ ਜਿੱਥੇ ਜਜ਼ਾਰੂ ਵਕਰਾ ਨੇ ਮੂੰ ਤੋੜ ਜਵਾਬ ਦਿੱਤਾ ਤੇ ਇਸ ਮੂੰ ਤੋੜ ਜਵਾਬ ਵਿੱਚ ਬਹੁਤ ਵੱਡਾ ਯੋਗਦਾਨ ਸਿੱਖੋ ਸਾਹਿਬ ਦਾ ਸੀਗਾ ਜਿਨ੍ਹਾਂ ਨੇ ਮਸਾ 10 ਦਿਨ ਪਹਿਲੇ ਆ ਕੇ ਮੋਰਚਾ ਇਹੋ ਜਾਂ ਸਾਂਭਿਆ ਕਿ ਜਿੱਥੇ ਸ਼ਾਇਦ 25000 ਦੀ ਘਾਟ ਹੋਣੀ ਸੀ ਉੱਥੇ ਇਕੱਲੇ 250 ਚ ਆ ਕੇ ਇਹਨਾਂ ਨੇ ਹਵਾ ਦਾ ਰੁੱਖ ਮੋੜਿਆ ਤੇ ਰੋਕਿਆ ਜਿੱਥੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀ ਕਿ ਸਿੱਖੋ ਸਾਹਿਬ ਇੱਕ ਵਾਰ ਫਿਰ ਇਸ ਹਲਕੇ ਵਿੱਚ ਆਲ ਤੇ ਇਸ ਹਲਕੇ ਦੇ ਸੇਵਾਦਾਰ ਬਣਨ ਮੈਂ ਤਾਂ ਬਹੁਤ ਇਹਨਾਂ ਨੂੰ ਪਹਿਲੇ ਹੀ ਬਹੁਤ ਖੁਸ਼ੀ ਦੇ ਨਾਲ ਲੈ ਕੇ ਆਈ ਸੀ ਤੇ ਅੱਜ ਸਵੇਰੇ ਵੀ ਪ੍ਰਧਾਨ ਸਾਹਿਬ ਤੋਂ ਬੇਨਤੀ ਕਰਕੇ ਆਈ ਸੀ ਕਿ ਸੇਖੋ ਸਾਹਿਬ ਨੂੰ ਐਲਾਨ ਕਰੋ ਤੇ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਖੁੱਲੀ ਛੁੱਟੀ ਦਿੱਤੀ ਸੀ ਕਿ ਜੇ ਸੇਖੋ ਸਾਹਿਬ ਮੰਨਦੇ ਨੇ ਤੇ ਹਲਕਾ ਚਾਹੁੰਦਾ ਹੈ ਤਾਂ ਜ਼ਰੂਰ ਇਹ ਫੈਸਲਾ ਦਿੱਤਾ ਜਾਏ ਸੋ ਅੱਜ ਸੇਖੋ ਸਾਹਿਬ ਵੀ ਮੰਨ ਗਏ ਹਲਕੇ ਨੇ ਵੀ ਜਗਾਰਾ ਛੱਡਤਾ ਤੇ ਹੁਣ ਬਸ ਉਹਨ ਲੋਕਾਂ ਨੇ ਹੁਣ ਸੇਖੋ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ ਤੇ ਪਹਿਲੇ ਸਰਪੰਚੀ ਜਿੱਤਾਂਗੇ ਮੈਂਬਰੀਆਂ ਜਿੱਤਾਂਗੇ ਤੇ ਉਹਦੇ ਬਾਅਦ ਸਤਾਈ ਦੀ ਜਿਵੇਂ ਸੱਤ ਤੋਂ ਸੱਤ ਹਲਕੇ ਜਿਹੜੇ ਆਪਾਂ ਕਾਮਯਾਬ ਹੋਏ ਆ ਉਹ 9 ਤੋਂ 9 ਹਲਕਿਆਂ ਵਿੱਚ ਕਾਮਯਾਬ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦੇਰ ਦੇ ਝੋਲੀ ਵਿੱਚ ਪਾਵਾਂਗੇ